ਹਾਂਜੀ, ਜੈ ਵਾਲਮੀਕੀ। ਮੈਂ ਬਾਬਾ ਨਛੱਤਰਨਾਥ ਸ਼ੇਰਗਿੱਲ, ਚੇਅਰਮੈਨ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ, ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ, ਰਾਮ ਤੀਰਥ। ਸੋ ਮੈਂ ਦੱਸਣਾ ਚਾਹੁੰਦਾ ਕਿ ਅੱਜ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਦੀ ਇੱਕ ਅਹਿਮ ਮੀਟਿੰਗ ਜਿਹੜੀ ਹੈ ਉਹ ਆਪਣਾ ਪੈਨਸ਼ਨ ਭਵਨ ਲੁਧਿਆਣਾ ਵਿਖੇ ਹੋਈ ਆ। ਸੋ ਇੱਥੇ ਮੈਂ ਪਹਿਲਾਂ ਤੇ ਸਮਾਜ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਇਹ ਦਿਖਾਇਆ ਜਾ ਰਿਹਾ ਕਿ ਇਹ ਜਿਹੜੀ ਲੜਾਈ ਹੈ, ਇਹ ਸਿਰਫ ਪੜ੍ਹੇ ਲਿਖੇ ਵਰਗ ਦੀ। ਮੈਂ ਉੱਥੇ ਦੱਸਣਾ ਚਾਹੁੰਦਾ ਕਿ ਇਹ ਤੁਹਾਡੇ ਅਧਿਕਾਰਾਂ ਦੀ ਲੜਾਈ, ਇਹ ਤੁਹਾਡੇ ਬੱਚਿਆਂ ਦੇ ਆਉਣ ਵਾਲੇ ਅਧਿਕਾਰਾਂ ਦੀ ਲੜਾਈ ਜਿਹੜੀ ਆ, ਉਹ ਸਾਰਾ ਸਮਾਜ ਲੜ ਰਿਹਾ। ਤੁਸੀਂ ਪਿੰਡਾਂ, ਕਸਬਿਆਂ, ਗਲੀਆਂ, ਮੁਹੱਲਿਆਂ ਦੇ ਵਿੱਚ ਬੈਠੇ ਆ, ਉੱਠ ਕੇ ਖੜ੍ਹੇ ਹੋ ਜਾਓ, ਕਿਉਂਕਿ ਇਹ ਜਿਹੜੀ ਲੜਾਈ ਹੈ, ਇਹ ਸਾਨੂੰ ਸਾਰਿਆਂ ਨੂੰ ਆਪਣੇ ਮੋਢਿਆਂ 'ਤੇ ਚੁੱਕ ਕੇ ਜਿਹੜੇ ਲੋਕ ਚੋਰ ਤੁਹਾਡੇ ਪਿੰਡਾਂ 'ਚ ਤੁਹਾਡੀ ਰਿਜ਼ਰਵੇਸ਼ਨ ਨੂੰ, ਤੁਹਾਡੇ ਅਧਿਕਾਰਾਂ ਨੂੰ, ਤੁਹਾਡੇ ਹੱਕਾਂ ਨੂੰ ਕੁਤਰ ਕੇ ਖਾ ਰਹੇ ਆ, ਉਹਨਾਂ ਲੋਕਾਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਣ ਲਈ ਇਹ ਜਿਹੜਾ ਸਾਰਾ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਆਪ ਸਾਰਿਆਂ ਨੇ ਇਕੱਤਰ ਹੋ ਕੇ ਮੋਰਚੇ ਦੇ ਨਾਲ ਜੁੜਨਾ ਹੈ। ਹਰ ਇੱਕ ਗਲੀ ਦੇ ਵਿੱਚ, ਹਰ ਇੱਕ ਮੁਹੱਲੇ ਦੇ ਵਿੱਚ ਇਸ ਮੋਰਚੇ ਨੂੰ ਅਸੀਂ ਪਿੰਡਾਂ ਪਿੰਡਾਂ ਤੇ ਜ਼ਿਲ੍ਹਿਆਂ ਜ਼ਿਲ੍ਹਿਆਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਸੋ ਆਪ ਸਾਰੇ ਸਾਥ ਦਿਓ, ਇਹੀ ਬੇਨਤੀ ਹੈ। ਜੈ ਵਾਲਮੀਕੀ ਜੈ।
ਕੀ ਲੋਕਾਂ ਨੂੰ ਕੀ ਸੰਦੇਸ਼ ਦੋਗੇ? ਭਾਈਚਾਰਾ ਲੁਧਿਆਣੇ ਦਾ ਜਾਂ ਸਾਰੇ ਪੰਜਾਬ ਦਾ?
ਨਹੀਂ ਜੀ, ਇਹ ਜਿਹੜਾ ਸਾਰੇ ਪੰਜਾਬ ਦੀਆਂ ਉਹ ਅਣਥੱਕ ਜਥੇਬੰਦੀਆਂ, ਜਿਹੜੇ ਚਿੰਤਕ ਲੋਕ ਨੇ, ਉਹ ਸਾਰੇ ਇਕੱਤਰ ਹੋਏ ਆ। ਸੋ ਸਾਰੇ ਪੰਜਾਬ ਤੋਂ ਸਾਰੇ ਸਾਥੀ ਆਏ ਆ। ਇਹ ਜਿਹੜਾ ਚੋਰ ਫੜੋ ਰਿਜ਼ਰਵੇਸ਼ਨ ਮੋਰਚਾ ਆ, ਇਹ ਪੂਰੇ ਪੰਜਾਬ 'ਚ ਕੰਮ ਕਰ ਰਿਹਾ ਹੈ। ਸ਼ਡਿਊਲ ਕਾਸਟ ਭਾਈਚਾਰੇ ਦੇ ਜਿਹੜੇ ਰਿਜ਼ਰਵੇਸ਼ਨ ਦੇ ਚੋਰ ਨੇ, ਜਿਹੜੇ ਚੋਰੀ ਕਰਕੇ ਰਿਜ਼ਰਵੇਸ਼ਨ ਦੀ, ਭਾਵ ਕਿ ਜਾਅਲੀ ਸਰਟੀਫਿਕੇਟ ਬਣਾ ਕੇ ਜਿਨ੍ਹਾਂ ਨੌਕਰੀਆਂ ਹਾਸਲ ਕੀਤੀਆਂ, ਇਹ ਉਹਨਾਂ ਨੂੰ ਕੰਨਾਂ ਤੋਂ ਫੜ ਕੇ ਜੇਲ੍ਹ ਦੀਆਂ ਸਲਾਖਾਂ 'ਤੇ ਪਹੁੰਚਾਉਣ ਲਈ ਜਿਹੜਾ ਇਹ ਯਤਨ ਕਰ ਰਿਹਾ ਮੋਰਚਾ।
ਮੈਂ ਐਡਵੋਕੇਟ ਸ਼ਿਵ ਕੁਮਾਰ ਕਲਿਆਣ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਜਿਹੜਾ ਪੈਨਸ਼ਨ ਭਵਨ 'ਚ ਚੋਰ ਫੜੋ ਮੋਰਚਾ ਵੱਲੋਂ ਵਿਸ਼ੇਸ਼ ਮੀਟਿੰਗ ਕੀਤੀ ਗਈ ਆ, ਵੱਖ-ਵੱਖ ਸੰਗਠਨਾਂ ਨੂੰ ਔਰ ਇਸ ਮੋਰਚੇ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਇਆ ਜਾਵੇ, ਕਿਉਂਕਿ ਜੋ ਅੱਜ ਅਸੀਂ ਕੰਪਿਊਟਰ ਏਜ 'ਚ ਜਾ ਰਹੇ ਹਾਂ, ਲੇਕਿਨ ਜੇ ਅੱਜ ਵੀ ਜਾਅਲੀ ਸਰਟੀਫਿਕੇਟ ਲੈ ਕੇ ਕੁਛ ਲੋਕ ਜਾਤੀ ਤੌਰ 'ਤੇ ਉਹਦਾ ਫਾਇਦਾ ਉਠਾ ਰਹੇ ਨੇ, ਤਾਂ SC OBC ਭਾਈਚਾਰੇ ਨਾਲ ਇਹ ਤੋਂ ਵੱਡਾ ਕੋਈ ਵੀ ਸ਼ੜਯੰਤਰ ਨਹੀਂ ਹੋ ਸਕਦਾ, ਕਿਉਂਕਿ ਇਹ ਸਰਕਾਰਾਂ ਤੋਂ ਬਿਨਾਂ ਨਹੀਂ ਹੁੰਦਾ। ਜਿੰਨੇ ਵੀ ਜਾਅਲੀ ਸਰਟੀਫਿਕੇਟ ਬਣਦੇ ਆ, ਸਰਕਾਰਾਂ ਦੀ ਰਹਿਨੁਮਾਈ 'ਚ ਬਣਦੇ ਆ। ਇਸ ਲਈ ਅੱਜ ਸਾਨੂੰ ਸੋਚਣ ਦੀ ਲੋੜ ਆ ਔਰ ਹਰੇਕ ਪੜ੍ਹੇ ਲਿਖੇ ਵਰਗ ਤੋਂ ਔਰ ਹਰੇਕ ਤਰ੍ਹਾਂ ਦੇ ਬੰਦੇ ਤੋਂ ਅਸੀਂ ਇਹੀ ਮਦਦ ਚਾਹੁੰਦੇ ਹਾਂ, ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਜਾਅਲੀ ਸਰਟੀਫਿਕੇਟਾਂ ਦਾ ਧੰਦਾ ਚੱਲ ਰਿਹਾ, ਉਹਨੂੰ ਬੰਦ ਕੀਤਾ ਜਾਵੇ ਔਰ ਜਿਹੜਾ ਡਿਜ਼ਰਵ ਕਰਦਾ ਉਹਨੂੰ ਨੌਕਰੀ ਦਿੱਤੀ ਜਾਵੇ ਔਰ ਉਸ ਦੇ ਮੁਤਾਬਕ ਇਹ ਕੰਮ ਕੀਤਾ ਜਾਵੇ। ਇਸ ਲਈ ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵਾ ਜਿਹੜਾ, ਉਸ ਨੂੰ ਸੰਗਠਿਤ ਕਰਕੇ ਅਸੀਂ ਇੱਕ ਵੱਡਾ ਐਜੀਟੇਸ਼ਨ ਇਸ ਦੇ ਖਿਲਾਫ ਚਲਾਵਾਂਗੇ। ਔਰ ਪੰਜਾਬ ਸਰਕਾਰ ਨੂੰ ਅੱਜ ਦੀ ਮੀਟਿੰਗ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਲਈ ਉਹਨਾਂ ਨੇ ਯੈਸ ਕੀਤੀ ਸੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਉਹਨਾਂ ਚੋਰਾਂ ਨੂੰ ਸਲਾਖਾਂ ਦੇ ਪਿੱਛੇ ਕਰਾਂਗੇ, ਲੇਕਿਨ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਸਾਲ ਦੇ ਕਰੀਬ ਬੀਤ ਚੁੱਕਿਆ ਔਰ ਅਸੀਂ ਅੱਜ ਇਹ ਪਲਾਨਿੰਗ ਕਰਕੇ ਗਾਹਾਂ ਦਾ ਐਜੀਟੇਸ਼ਨ ਦਾ ਰੂਪ ਕੀ ਹੋਊਗਾ, ਉਸ ਲਈ ਅੱਜ ਇਹ ਮੀਟਿੰਗ ਕੀਤੀ ਆ, ਵਿਸ਼ੇਸ਼ ਮੀਟਿੰਗ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਮੇਰਾ ਨਾਮ ਵਿੱਕੀ ਬਰੋਚਾ, ਧੂਰੀ ਤੋਂ ਪ੍ਰਧਾਨ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਅਤੇ ਬਤੌਰ ਕਨਵੀਨਰ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ। ਅੱਜ ਲੁਧਿਆਣੇ ਵਿਖੇ ਪੈਨਸ਼ਨ ਭਵਨ ਦੇ ਵਿੱਚ ਜਿਹੜੇ ਪੰਜਾਬ ਦੇ ਪੂਰੇ ਸੂਬੇ ਦੇ ਵਿੱਚੋਂ ਜਿਹੜੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੀ ਇੱਕ ਅਹਿਮ ਮੀਟਿੰਗ ਰੱਖੀ ਗਈ ਸੀ। ਜਿਹੜਾ ਆਪਾਂ ਨੂੰ ਪਤਾ, ਪਿਛਲੇ ਸਾਲ ਵੀ 7 ਮਹੀਨੇ ਮੋਰਚਾ ਲੱਗਿਆ ਰਿਹਾ ਮੋਹਾਲੀ, ਤੇ ਉਦੋਂ ਬਾਅਦ ਸਾਨੂੰ ਸਰਕਾਰਾਂ ਨੇ ਬਹੁਤ ਵਾਰ ਸਬ ਕਮੇਟੀ ਨਾਲ ਸਾਡੀ ਮੀਟਿੰਗ ਹੋਈ ਹੈ। ਜਿਹੜੇ ਲੋਕਾਂ ਦੇ ਜਾਅਲੀ ਜਾਤੀ ਸਰਟੀਫਿਕੇਟ ਰੱਦ ਹੋਏ ਨੇ, ਅੱਜ ਤੱਕ ਸਰਕਾਰ ਨੇ ਉਹਨਾਂ ਤੇ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਕੀਤੀ। ਇਸ ਰੋਸ ਵਜੋਂ ਅਸੀਂ ਅੱਜ ਇੱਕ ਮੀਟਿੰਗ ਰੱਖੀ ਸੀ ਵੀ ਜਿਹੜੇ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਅਸੀਂ ਲੀਗਲੀ ਟੀਮ ਤਿਆਰ ਕਰ ਰਹੇ ਹਾਂ ਤੇ ਇੱਕ ਆਪਣਾ ਜਿਹੜਾ ਇੱਕ ਪ੍ਰੈਸ਼ਰ ਗਰੁੱਪ ਹੈ ਵੀ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜੇ ਧਰਨੇ ਮੁਜ਼ਾਹਰੇ ਹੋਣਗੇ ਵੀ ਉਹਨੂੰ ਕਿਵੇਂ ਡੀਲ ਕਰਨਾ ਤੇ ਕਿਵੇਂ ਹੈਂਡਲ ਕਰਨਾ, ਉਹ ਇੱਕ ਪੂਰੇ ਗਰੁੱਪ ਬਣਾਇਆ ਜਾ ਰਿਹਾ। ਤੇ ਜਿਹੜਾ ਮੋਰਚੇ ਦੇ ਵਿੱਚ ਹੋਰ ਆਗੂ ਸਾਹਿਬਾਨ ਜਿਹੜੇ ਵੱਧ ਤੋਂ ਵੱਧ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਜਿਹੜਾ ਮੋਰਚੇ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਸਮੂਹ SCBC ਲੋਕਾਂ ਦੇ ਜਿਹੜੇ ਹੱਕ ਮਾਰੇ ਨੇ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ, ਉਹ ਉਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ।
ਕੀ ਮੈਸੇਜ ਦੋਗੇ ਲੋਕਾਂ ਨੂੰ, ਕੀ ਕਹਿਣਾ?
ਲੋਕਾਂ ਨੂੰ ਇਹੀ ਬੇਨਤੀ ਕਰਾਂਗੇ ਸਮੂਹ SCBC ਸਮਾਜ ਨੂੰ ਵੀ ਜਿਹੜੇ ਆਪਣੇ ਹੱਕ ਸੀਗੇ, ਆਪਣੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਸੀ, ਉਹ ਕੁਝ ਬੇਈਮਾਨ ਲੋਕਾਂ ਨੇ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ ਲਿੱਤੇ ਨੇ ਤੇ ਅੱਜ ਆਪਾਂ ਨੂੰ ਜਾਗਣਾ ਪਊਗਾ। ਜਾਗ ਕੇ ਆਪਾਂ ਨੂੰ ਜਿਹੜੇ ਆਪਣੇ ਬਣਦੇ ਹੱਕ ਨੇ, ਉਹ ਆਪਾਂ ਨੂੰ ਹੱਕ ਤਾਂ ਹੀ ਮਿਲਣਗੇ ਜੇ ਆਪਾਂ ਸੜਕਾਂ ਤੇ ਜਾਂ ਸਰਕਾਰਾਂ ਨੂੰ ਅਹਿਸਾਸ ਦਿਵਾਵਾਂਗੇ।